ਇੱਕ ਬਹੁਤ ਵਧੀਆ ਐਕਸ਼ਨ ਵੀ ਕਹਿ ਸਕਦੇ ਹਾਂ ਤੇ ਬਹੁਤ ਵਧੀਆ ਗੱਲ ਕਹਿ ਸਕਦੇ ਹਾਂ, ਜਿਹੜੇ ਕੈਬਨਿਟ ਮੰਤਰੀ ਨੇ ਮੌਕੇ ਦਾ ਜਾਇਜ਼ਾ ਲਿੱਤਾ। ਮੌਕੇ ਦਾ ਜਾਇਜ਼ਾ ਕੀ ਲਿੱਤਾ ਕਿ ਉਹਨਾਂ ਵੱਲੋਂ ਮੌਕੇ ਤੇ ਜਾ ਕੇ ਜਦੋਂ ਸ਼ਹਿਰ ਦੇ ਵਿੱਚ ਮੀਂਹ ਪੈਂਦਾ ਪਿਆ ਸੀ, ਸ਼ਹਿਰ ਦੇ ਵਿੱਚ ਗੋਡੇ ਗੋਡੇ ਪੱਕਾ ਪਾਣੀ ਖੜਾ ਸੀ, ਤਾਂ ਉਦੋਂ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਆਪਦੀਆਂ ਗੱਡੀਆਂ ਦਾ ਕਾਫਲਾ ਲੈ ਕੇ ਬਾਜ਼ਾਰਾਂ ਦੇ ਵਿੱਚ ਗਏ। ਉਹਨਾਂ ਨੇ ਸਿੰਗਲ ਸਿੰਗਲ ਬਾਜ਼ਾਰਾਂ ਦਾ ਮਾਹੌਲ ਦੇਖਿਆ, ਜਾਇਜ਼ਾ ਲਿੱਤਾ ਕਿ ਉਸ ਬਾਜ਼ਾਰਾਂ ਦੇ ਵਿੱਚ ਕੀ ਕੁਝ ਹੈ। ਲੇਕਿਨ ਕੈਬਨਿਟ ਮੰਤਰੀ ਦਾ ਐਕਸ਼ਨ ਵੀ ਦੇਖਣ ਨੂੰ ਮਿਲਿਆ। ਜਦੋਂ ਕੈਬਨਿਟ ਮੰਤਰੀ ਨੇ ਪੂਰੇ ਸ਼ਹਿਰ ਦਾ ਗੇੜਾ ਕੱਢ ਲਿਆ, ਤਾਂ ਉਸ ਤੋਂ ਬਾਅਦ ਅਧਿਕਾਰੀਆਂ ਦੀ ਕੰਨ ਖਿਚਾਈ ਵੀ ਸ਼ੁਰੂ ਕਰ ਦਿੱਤੀ, ਚਾਹੇ ਉਹ ਸੀਵਰ ਬੋਰਡ ਦੀ ਗੱਲ ਹੋਵੇ ਤੇ ਚਾਹੇ ਉਹ ਨਗਰ ਪਰਿਸ਼ਦ ਦੀ ਗੱਲ ਹੋਵੇ, ਨਗਰ
ਈਓ ਸਾਹਿਬ, ਉਹ ਤੁਹਾਨੂੰ ਪਤਾ ਨਹੀਂ ਗਾ ਵੀ ਮੋਟਰਾਂ ਜਿਹੜੀਆਂ ਲਾਈਆਂ ਤੁਸੀਂ ਡਰੇਨੇਜ ਲਈ ਸ਼ਹਿਰ ਦੇ ਪਾਣੀ ਦੇ, ਵੀ ਉਹ ਚਲਾਉਣੀਆਂ ਵੀ ਹੁੰਦੀਆਂ? ਉਹ ਤਾਂ ਇੰਨਾ ਇੰਨਾ ਪਾਣੀ, ਲੋਕੀ ਤਾਂ ਵਿੱਚ ਜਮਾ ਡੁੱਬਦੇ ਫਿਰਦੇ ਆ। ਸੀਵਰੇਜ ਬੋਰਡ ਤਾਂ ਮੇਰੇ ਕੋਲੇ ਖੜਾ ਹੈ, ਤਾਂ ਕਹਿੰਦੇ ਈਓ ਚਲਾਉਂਦਾ। ਲੈ ਮੋਟਰਾਂ ਤਾਂ ਤੁਸੀਂ ਚਲਾਉਂਦੇ।
ਨਹੀਂ ਮੈਮ, ਉਹਨਾਂ ਹੈਂਡਓਵਰ ਉਹਨੇ ਕੀਤੀ ਕਮਾਦ ਉੱਪਰ ਮੈਂ ਕਾਗਜ਼ ਤੇ ਦੱਸ।
ਉਹ ਕਹਿੰਦੇ ਹੈਂਡਓਵਰ ਹੀ ਨਹੀਂ ਕੀਤੀਆਂ ਸਾਨੂੰ।
ਨਹੀਂ, ਹੈਂਡਓਵਰ ਉਹਨਾਂ ਨੂੰ ਡਰੇਨੇਜ ਉਹਨਾਂ ਨੂੰ ਹੈਂਡਓਵਰ ਕੀਤੀ ਹੈ ਜੀ।
ਸਕਦਾ ਹੈ। ਕਿਉਂਕਿ ਹਲਕੇ ਦੇ ਵਿੱਚ ਮੰਤਰੀ ਸਾਹਿਬ ਦੇ ਸਲਾਹਕਾਰ ਵੀ ਹੈਗੇ ਨੇ। ਕੁਝ ਸਲਾਹ ਸਲਾਹਕਾਰਾਂ ਨੂੰ ਵੀ ਕਵਾਂਗੇ ਚੰਗੀ ਦਿਓ, ਕਿਉਂਕਿ ਮੰਤਰੀ ਸਾਹਿਬ ਕੰਮ ਕਰਨਾ ਚਾਹੁੰਦੇ ਨੇ। ਕੋਈ ਸਲਾਹਕਾਰ ਕਦੇ ਵਿੱਚੋਂ ਕਈ ਮਾੜੇ ਨਿਕਲ ਜਾਂਦੇ ਨੇ ਜਾਂ ਫਿਰ ਕੁਝ ਅਫਸਰ ਮਾੜੇ ਨਿਕਲ ਜਾਂਦੇ ਨੇ, ਕਿਉਂਕਿ ਅਫਸਰ ਜਿੰਨੇ ਤੱਕ ਸਹੀ ਗੱਲ ਨਹੀਂ ਦੱਸਦਾ ਤੇ ਸਲਾਹਕਾਰ ਸਹੀ ਸਲਾਹ ਨਾ ਦੇਣ, ਉਹ ਕਦੇ ਵੀ ਕੰਮ ਸਿਰੇ ਨਹੀਂ ਚੜਦਾ। ਲੇਕਿਨ ਮੰਤਰੀ ਸਾਹਿਬ ਦੇ ਵਿੱਚ ਕੰਮ ਕਰਨ ਦਾ ਜਨੂਨ ਹੈ, ਪਰ ਕੁਝ ਸਲਾਹਕਾਰ ਜਾਂ ਫਿਰ ਅਫਸਰਾਂ ਦੀ ਢਿਲਾਈ ਕਰਕੇ Malout ਸ਼ਹਿਰ ਪਿੱਛੇ ਜਾ ਰਿਹਾ ਹੈ। ਨੂੰ ਸ਼ਾਇਦ ਪਤਾ ਹੋਵੇ ਕਿ Malout ਦੇ ਵਿੱਚ ਐਸਡੀਐਮ ਸਾਹਿਬ ਦੀ ਕੁਰਸੀ ਵੀ ਖਾਲੀ ਪਈ ਹੈ। ਆਖਿਰਕਾਰ ਤਹਿਸੀਲ Malout ਹੈ, ਦੋ ਹਲਕਿਆਂ ਨੂੰ ਲੱਗਦੀ ਹੈ, ਜਿਸ ਦੇ ਵਿੱਚ ਲੰਬੀ ਹਲਕਾ ਵੀ ਹੈ ਤੇ Malout ਹਲਕਾ ਵੀ ਹੈ, ਲੇਕਿਨ ਉੱਥੇ ਐਸਡੀਐਮ ਹੀ ਨਹੀਂ ਹੈ। ਕੁਰਸੀ ਸੁਬਾਹ ਦੇਖਦੀ ਹੈ ਕਿ ਸ਼ਾਇਦ ਐਸਡੀਐਮ ਸਾਹਿਬ ਆਉਣਗੇ, ਲੇਕਿਨ ਉਹ ਕੁਰਸੀ ਸ਼ਾਮ ਨੂੰ ਨਿਰਾਸ਼ ਹੋ ਕੇ ਮੁੜ ਜਾਂਦੀ ਹੈ। ਇੱਥੋਂ ਤੱਕ ਸਾਡੇ ਸੂਤਰ ਕਹਿੰਦੇ ਨੇ ਕਿ ਅਧਿਕਾਰੀ ਆਪਣੀ ਮਨਮਰਜ਼ੀ ਕਰ ਰਹੇ ਨੇ, ਕਿ ਮੰਤਰੀ ਸਾਹਿਬ ਦੇ ਫੋਨ ਤੋਂ ਬਾਅਦ ਵੀ ਅੱਜ ਵੀ ਸ਼ਾਇਦ ਪਾਣੀ ਉੱਥੇ ਖੜਾ ਹੈ। ਲੇਕਿਨ ਕੀ ਹੋਵੇਗਾ Malout ਸ਼ਹਿਰ ਦੇ ਵਿੱਚ? ਕੀ ਮੰਤਰੀ ਦੇ ਇਸ ਐਕਸ਼ਨ ਤੋਂ ਬਾਅਦ ਅਧਿਕਾਰੀਆਂ ਦੇ ਕੰਨਾਂ ਦੇ ਵਿੱਚ ਕੁਝ ਸੁਣੇਗਾ? ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjab Haryana live ਦੇ ਨਾਲ। ਗੱਲ ਚਰਚਾ ਦੀ ਹੈ, ਗੱਲ ਵਿਸ਼ਵਾਸ ਦੀ ਹੈ ਤੇ ਗੱਲ ਖਬਰ ਤੇ ਭਰੋਸੇ ਦੀ ਹੈ।
ਉਹੀ ਕੁਛ ਲਗਾਤਾਰ ਮੌਸਮ ਦੇ ਵਿੱਚ ਬਦਲਾਵ ਦੇਖਿਆ ਤਾਂ ਬਦਲਾਵ ਦੇ ਵਿੱਚ ਮੌਸਮ ਦੇ ਵਿੱਚ ਕਾਫੀ ਤਰ੍ਹਾਂ ਦੇ ਸੁਹਾਨਾ ਮੌਸਮ ਹੋਇਆ। ਸੁਹਾਨੇ ਮੌਸਮ ਦੇ ਵਿੱਚ ਤਾਂ ਕਾਫੀ ਤੇਜ਼ਧਾਰ ਬਾਰਿਸ਼ ਹੈ ਜਿਹੜੀ ਹੋਈ ਹੈ। ਉਸ ਦੇ ਨਾਲ Malout ਸ਼ਹਿਰ ਦੀ ਗੱਲ ਕਰ ਲੈਂਦੇ ਹਾਂ। Malout ਸ਼ਹਿਰ ਦੇ ਵਿੱਚ ਹਾਲਾਤ ਜਿਹੜੇ ਕਾਫੀ ਖਰਾਬ ਨੇ। Malout ਸ਼ਹਿਰ ਦੇ ਵਿੱਚ ਪਾਣੀ ਜਿਹੜਾ ਸੜਕਾਂ ਤੇ ਹੈ ਉਹ ਗੋਡੇ ਗੋਡੇ ਹੈ, ਤਾਂ ਉਸ ਦੇ ਵਿੱਚ ਹੀ ਇੱਕ ਬਹੁਤ ਵਧੀਆ ਐਕਸ਼ਨ ਵੀ ਕਹਿ ਸਕਦੇ ਹਾਂ ਤੇ ਬਹੁਤ ਵਧੀਆ ਗੱਲ ਕਹਿ ਸਕਦੇ ਹਾਂ, ਜਿਹੜੇ ਕੈਬਨਿਟ ਮੰਤਰੀ ਨੇ ਮੌਕੇ ਦਾ ਜਾਇਜ਼ਾ ਲਿੱਤਾ। ਮੌਕੇ ਦਾ ਜਾਇਜ਼ਾ ਕੀ ਲਿੱਤਾ ਕਿ ਉਹਨਾਂ ਵੱਲੋਂ ਮੌਕੇ ਤੇ ਜਾ ਕੇ ਜਦੋਂ ਸ਼ਹਿਰ ਦੇ ਵਿੱਚ ਮੀਂਹ ਪੈਂਦਾ ਪਿਆ ਸੀ, ਸ਼ਹਿਰ ਦੇ ਵਿੱਚ ਗੋਡੇ ਗੋਡੇ ਪੱਕਾ ਪਾਣੀ ਖੜਾ ਸੀ, ਤਾਂ ਉਦੋਂ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਆਪਦੀਆਂ ਗੱਡੀਆਂ ਦਾ ਕਾਫਲਾ ਲੈ ਕੇ ਬਾਜ਼ਾਰਾਂ ਦੇ ਵਿੱਚ ਗਏ। ਉਹਨਾਂ ਨੇ ਸਿੰਗਲ ਸਿੰਗਲ ਬਾਜ਼ਾਰਾਂ ਦਾ ਮਾਹੌਲ ਦੇਖਿਆ, ਜਾਇਜ਼ਾ ਲਿੱਤਾ ਕਿ ਉਸ ਬਾਜ਼ਾਰਾਂ ਦੇ ਵਿੱਚ ਕੀ ਕੁਝ ਹੈ। ਸਮੇਂ ਦਾ ਤੇ ਆਪਦੇ ਹਲਕੇ ਦਾ ਟਾਈਮ ਟਾਈਮ ਤੇ ਹਰ ਚੀਜ਼ ਦੇ ਵੱਲ ਕੈਬਨਿਟ ਮੰਤਰੀ ਦਾ ਫੋਕਸ ਕਰ ਰਹੇ ਨੇ, ਲੇਕਿਨ ਲੋਕ ਉਹਨਾਂ ਦੀ ਇਸ ਗੱਲ ਪਿੱਛੇ ਤਾਰੀਫ ਕਰ ਰਹੇ ਨੇ। ਲੇਕਿਨ ਕੈਬਨਿਟ ਮੰਤਰੀ ਦਾ ਐਕਸ਼ਨ ਵੀ ਦੇਖਣ ਨੂੰ ਮਿਲਿਆ। ਜਦੋਂ ਕੈਬਨਿਟ ਮੰਤਰੀ ਨੇ ਪੂਰੇ ਸ਼ਹਿਰ ਦਾ ਗੇੜਾ ਕੱਢ ਲਿਆ ਤਾਂ ਉਸ ਤੋਂ ਬਾਅਦ ਅਧਿਕਾਰੀਆਂ ਦੀ ਕੰਨ ਖਿਚਾਈ ਵੀ ਸ਼ੁਰੂ ਕਰ ਦਿੱਤੀ, ਚਾਹੇ ਉਹ ਸੀਵਰ ਬੋਰਡ ਦੀ ਗੱਲ ਹੋਵੇ ਤੇ ਚਾਹੇ ਉਹ ਨਗਰ ਪ੍ਰੀਸ਼ਦ ਦੀ ਗੱਲ ਹੋਵੇ, ਨਗਰ ਕੌਂਸਲ ਦੀ ਗੱਲ ਹੋਵੇ, ਤਾਂ ਦੋਨਾਂ ਬੋਰਡਾਂ ਦੀ ਜਿਹੜੀ ਹੈ ਜੱਚ ਕੇ ਕੈਬਨਿਟ ਮੰਤਰੀ ਨੇ ਈਓ ਨੂੰ ਫੋਨ ਲਗਾ ਕੇ ਵੀ ਖਿੱਚਿਆ, ਕਿਹਾ ਵੀ ਤੁਸੀਂ ਸਵੇਰੇ ਆ ਜਾਓ, ਸਾਰਾ ਅੜੰਗਾ ਚੱਕ ਲਿਆਓ ਨਾਲ ਤੇ ਫਿਰ ਦੇਖਦੇ ਹਾਂ। ਫਿਰ ਇਹ ਚੀਜ਼ਾਂ ਦੇਖੋ, ਕੈਬਨਿਟ ਮੰਤਰੀ ਦਾ ਐਕਸ਼ਨ ਹੈ। ਤਾਂ ਇਹ ਐਕਸ਼ਨ ਕਿਸ ਤਰ੍ਹਾਂ ਕੈਬਨਿਟ ਮੰਤਰੀ ਨੇ ਕੀਤਾ? ਆਖਿਰਕਾਰ 3.5 ਸਾਲ ਹੋ ਗਏ ਸੀ, ਤਾਂ 3 ਸਾਲਾਂ ਦੇ ਵਿੱਚ ਮੀਂਹ ਵੀ ਆਏ, ਲੇਕਿਨ ਕੈਬਨਿਟ ਮੰਤਰੀ ਦਾ ਇਹ ਐਕਸ਼ਨ ਕਿਤੇ ਨਾ ਕਿਤੇ ਹਲਕੇ ਵਾਸੀ ਦੇ ਘਰ ਦੇ ਵਿੱਚ ਕਿਸੇ ਰਸਤੇ ਜਾਂਦੇ ਰੁਕੇ ਤੇ ਉੱਥੇ ਹੀ ਅਧਿਕਾਰੀ ਸੱਦ ਲਏ। ਲੇਕਿਨ ਸਭ ਤੋਂ ਵਧੀਆ ਗੱਲ ਕੀ ਹੋਈ ਕਿ ਆਖਿਰਕਾਰ Malout ਦੇ ਲੋਕਾਂ ਨੇ ਕਿਹਾ ਕਿ ਸਾਡੀ ਕਿਸੇ ਮੰਤਰੀ ਨੇ ਸਾਰ ਤਾਂ ਲਈ, ਸਾਡੇ ਕਿਸੇ ਅਧਿਕਾਰੀ ਨੇ ਆ ਕੇ ਮੌਕੇ ਦਾ ਜਾਇਜ਼ਾ ਤਾਂ ਲਿੱਤਾ, ਸਾਡੇ ਕਿਸੇ ਅਧਿਕਾਰੀ ਨੇ ਆ ਕੇ ਸਾਡੀਆਂ ਗੱਲਾਂ ਦੇ ਜਿਹੜੇ ਅਸੀਂ ਮੰਗਾਂ ਕਰਦੇ ਸਾਡੀ ਸੁਣੀ ਤਾਂ ਸਹੀ। ਲੋਕ ਇਸ ਗੱਲ ਪਿੱਛੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੀ ਸ਼ਲਾਘਾ ਕਰ ਰਹੇ ਨੇ, ਲੇਕਿਨ ਲੱਗਦਾ ਹੈ ਕਿ ਅਧਿਕਾਰੀਆਂ ਦੀ ਢਿਲਾਈ ਤੇ ਲੋਕਾਂ ਨੂੰ ਪਾਣੀ ਦੇ ਵਿੱਚ ਡੁਬੋ ਰੱਖਿਆ ਹੈ Malout ਸ਼ਹਿਰ ਦੇ ਵਿੱਚ। Malout ਸ਼ਹਿਰ ਦੇ ਹਾਲਾਤ ਤੇ ਗੱਡੀਆਂ ਉਸ ਪਾਣੀ ਦੇ ਵਿੱਚ ਹੀ ਤੁਰੀਆਂ ਕੈਬਨਿਟ ਮੰਤਰੀ ਦੀਆਂ। ਕੈਬਨਿਟ ਮੰਤਰੀ ਦਾ ਜਿੱਥੇ ਕੈਬਨਿਟ ਮੰਤਰੀ ਨੇ ਖੜ ਕੇ ਫੋਨ ਲਾਇਆ, ਨਾ ਕਿ ਉਹ ਕੈਬਨਿਟ ਮੰਤਰੀ ਦਾ ਘਰ ਹੈ, ਸਗੋਂ ਦੀ ਉਹ ਕਿਸੇ ਹਲਕਾ ਦੇ ਇੱਕ ਵਸਨੀਕ ਦਾ ਘਰ ਹੈ। ਉਹ ਹਲਕੇ ਦੇ ਵਿੱਚ ਰਹਿੰਦੇ ਕਿਸੇ ਸ਼ਹਿਰ ਦੇ ਕਿਸੇ ਦੇ ਘਰ ਦੇ ਵਿੱਚ ਖੜੇ ਹੋਏ ਨੇ। ਲੇਕਿਨ ਕੈਬਨਿਟ ਮੰਤਰੀ ਸਭ ਤੋਂ ਜ਼ਿਆਦਾ ਉਹ ਕੈਬਨਿਟ ਮੰਤਰੀ ਹੈ ਜਿਹਦੀ ਸਭ ਤੋਂ ਜ਼ਿਆਦਾ ਆਪਦੇ ਹਲਕੇ ਦੇ ਵਿੱਚ ਹਾਜ਼ਰੀ ਹੈ। ਇਹ ਉਹ ਕੈਬਨਿਟ ਮੰਤਰੀ ਹੈ ਜਿਹਨੇ ਆਪਦੇ ਹਲਕੇ ਦੇ ਵਿੱਚ ਸਭ ਤੋਂ ਜ਼ਿਆਦਾ ਕੰਮ ਕਰਾ ਰਹੇ ਨੇ। ਇਹ ਉਹ ਕੈਬਨਿਟ ਮੰਤਰੀ ਹੈ ਕੈਬਨਿਟ ਮੰਤਰੀ ਹੈ ਜਿਨੇ 3.5 ਸਾਲ ਕੰਮ ਵੀ ਕੀਤੇ, ਲੇਕਿਨ ਸੀਵਰੇਜ ਬੋਰਡ ਹੈ ਜਿਹੜਾ ਹੁਣ ਯਾਦ ਆਇਆ। ਲਗਾਤਾਰ ਸ਼ਹਿਰ ਦੇ ਕੰਮ ਜ਼ਰੂਰ ਕਰ ਰਹੇ ਨੇ ਸੀਵਰ ਬੋਰਡ। ਤੇ ਗੱਲ ਉੱਥੇ ਕਰੀਏ ਗ੍ਰੀਨ ਵੈਲੀ ਰੋਡ ਦੀ। ਗ੍ਰੀਨ ਵੈਲੀ ਰੋਡ ਤੇ ਤਾਂ ਵੱਡੇ ਵੱਡੇ ਖੱਡੇ ਵੀ ਨੇ। ਲੋਕ ਵੀਡੀਓ ਪਾ ਰਹੇ ਨੇ ਕਿ ਖੱਡਿਆਂ ਦਾ ਹਾਲਾਤ ਦੇਖ ਲਓ, ਖੱਡੇ ਐਡੇ ਐਡੇ ਨੇ, ਕਾਰਾਂ ਖੁੱਭ ਗਈਆਂ, ਸਕੂਲ ਦੀਆਂ ਵੈਨਾਂ ਖੁੱਭ ਗਈਆਂ, ਲੇਕਿਨ ਕੰਮ ਚਲਵਾਇਆ ਜਾਂਦਾ ਹੈ, ਲੇਕਿਨ ਉਸ ਕੰਮ ਨੂੰ ਮਿੱਟੀ ਪਵਾ ਕੇ ਬੰਦ ਹੋ ਜਾਂਦਾ ਹੈ। ਆਖਿਰਕਾਰ ਕੀ ਲੋਕਾਂ ਦਾ ਕਸੂਰ ਹੈ? ਮੰਤਰੀ ਸਾਹਿਬ ਗੌਰ ਕਰੋ, ਮੰਤਰੀ ਸਾਹਿਬ ਗੌਰ ਕਰੋ, ਮੰਤਰੀ ਸਾਹਿਬ ਗੌਰ ਕਰੋ। ਜੀ ਹਾਂ, ਮੰਤਰੀ ਸਾਹਿਬ ਨੂੰ ਚਾਹੀਦਾ ਹੈ ਕਿ ਤੁਰੰਤ ਜਿਹੜੇ ਆਪਦੇ ਹਲਕੇ ਦੇ ਕੰਮ ਹੈ ਕਰਵਾਏ ਜਾਣ, ਤੁਰੰਤ ਅਧਿਕਾਰੀਆਂ ਨੂੰ ਕੰਨ ਖਿਚਾਈ ਕੀਤੀ ਜਾਵੇ। ਨਹੀਂ ਜੇ ਅਧਿਕਾਰੀ ਕੰਮ ਨਹੀਂ ਕਰਦੇ ਤਾਂ ਇਹਨਾਂ ਨੂੰ ਬਦਲੋ, ਅਧਿਕਾਰੀ ਕੰਮ ਨਹੀਂ ਕਰਦੇ ਤਾਂ ਇਹਨਾਂ ਨੂੰ ਚੱਕ ਕੇ ਪਰੇ ਸਿੱਟੋ, ਅਧਿਕਾਰੀ ਕੰਮ ਨਹੀਂ ਕਰਦੇ ਤਾਂ ਇਹਨਾਂ ਤੇ ਕਾਰਵਾਈ ਕਰੋ, ਕਿਉਂਕਿ ਫਿਰ ਅਧਿਕਾਰੀ ਨੇ ਜਿਹੜੇ ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਕਰੋਗੇ? ਅਗਰ ਤੁਸੀਂ ਅਧਿਕਾਰੀਆਂ ਨਾਲ ਪ੍ਰੇਮ ਪਿਆਰ ਨਾਲ ਪੇਸ਼ ਆਓਗੇ ਤਾਂ ਇਹ ਅਧਿਕਾਰੀਆਂ ਨੇ ਕੰਮ ਨਹੀਂ ਕਰਨੇ। ਅਧਿਕਾਰੀ ਕੰਮ ਕਰਦੇ ਨੇ ਤਾਂ ਉਹਨਾਂ ਕੋਲੋਂ, ਜੇ ਨਹੀਂ ਕਰਦੇ ਤਾਂ ਉਹਨਾਂ ਨੂੰ ਬਦਲੋ, ਕਿਉਂਕਿ ਤੁਹਾਨੂੰ ਹਲਕੇ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਤੁਸੀਂ ਜਗ੍ਹਾ ਬਣਾਈ ਹੈ, ਉਹਨੂੰ ਹੋਰ ਮੇਨਟੇਨ ਕਰਨਾ ਤੁਹਾਡਾ ਹੱਕ ਹੈ। ਤਾਂ ਇਹ ਸ਼ਾਇਦ ਸੁਝਾਅ ਮੰਤਰੀ ਸਾਹਿਬ ਨੂੰ ਚੰਗਾ ਵੀ ਲੱਗੇ ਤੇ ਸ਼ਾਇਦ ਕੁਝ ਮਾੜਾ ਵੀ ਲੱਗ ਸਕਦਾ ਹੈ, ਕਿਉਂਕਿ ਹਲਕੇ ਦੇ ਵਿੱਚ ਮੰਤਰੀ ਸਾਹਿਬ ਦੇ ਸਲਾਹਕਾਰ ਵੀ ਹੈਗੇ ਨੇ। ਕੁਝ ਸਲਾਹ ਸਲਾਹਕਾਰਾਂ ਨੂੰ ਵੀ ਕਵਾਂਗੇ ਚੰਗੀ ਦਿਓ, ਕਿਉਂਕਿ ਮੰਤਰੀ ਸਾਹਿਬ ਕੰਮ ਕਰਨਾ ਚਾਹੁੰਦੇ ਨੇ। ਕੋਈ ਸਲਾਹਕਾਰ ਦੇ ਵਿੱਚੋਂ ਕਈ ਮਾੜੇ ਨਿਕਲ ਜਾਂਦੇ ਨੇ ਜਾਂ ਫਿਰ ਕੁਝ ਅਫਸਰ ਮਾੜੇ ਨਿਕਲ ਜਾਂਦੇ ਨੇ, ਕਿਉਂਕਿ ਅਫਸਰ ਜਿੰਨੇ ਤੱਕ ਸਹੀ ਗੱਲ ਨਹੀਂ ਦੱਸਦਾ ਤੇ ਸਲਾਹਕਾਰ ਸਹੀ ਸਲਾਹ ਨਾ ਦੇਣ, ਉਹ ਕਦੇ ਵੀ ਕੰਮ ਸਿਰੇ ਨਹੀਂ ਚੜਦਾ। ਲੇਕਿਨ ਮੰਤਰੀ ਸਾਹਿਬ ਦੇ ਵਿੱਚ ਕੰਮ ਕਰਨ ਦਾ ਜਨੂਨ ਹੈ, ਪਰ ਕੁਝ ਸਲਾਹਕਾਰ ਜਾਂ ਫਿਰ ਅਫਸਰਾਂ ਦੀ ਢਿਲਾਈ ਕਰਕੇ Malout ਸ਼ਹਿਰ ਪਿੱਛੇ ਜਾ ਰਿਹਾ। ਸਰਕਾਰ ਵੀ ਨਹੀਂ ਹੈ ਤੇ ਸਰਕਾਰ ਨਗਰ ਕੌਂਸਲ ਤੋਂ ਬਿਨਾਂ ਇੱਕ ਮੰਤਰੀ ਜ਼ਰੂਰ ਹੈ, ਮੰਤਰੀ ਪੂਰੇ ਪੰਜਾਬ ਦੇ, ਲੇਕਿਨ ਉਹ ਫਿਰ ਵੀ ਆਪਦੇ ਹਲਕੇ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਜ਼ਰੂਰ ਕਰਾਉਂਦੇ ਨੇ। ਪਰ ਮੰਤਰੀ ਸਾਹਿਬ ਥੋੜਾ ਗੌਰ ਕਰਨ ਦੀ ਲੋੜ ਹੈ। ਮੰਤਰੀ ਸਾਹਿਬ, ਤੁਹਾਨੂੰ ਇਸ ਤੇ ਕੰਮ ਥੋੜਾ ਹੋਰ ਸਲਾਹਕਾਰ ਮਜ਼ਬੂਤ ਕਰਨ ਦੀ ਲੋੜ ਹੈ, ਲੇਕਿਨ ਕੰਮ ਕਰਨ ਦਾ ਤਜਰਬਾ ਤੇ ਜਿਹੜਾ ਜਨੂਨ ਹੈ ਤੁਹਾਡੇ ਵਿੱਚ ਬਹੁਤ ਹੈ। ਪਰ ਅਸੀਂ ਤੁਹਾਡੀ ਵੀ ਸ਼ਲਾਘਾ ਇਸ ਲਈ ਕਰਦੇ ਹਾਂ ਕਿ ਤੁਸੀਂ ਇੱਕ ਨਰਮ ਸੁਭਾਅ ਦੇ ਹੋ, ਤੁਸੀਂ ਇੱਕ ਮਿਲਣ ਵਰਤਣ ਵਾਲੇ ਹੋ, ਤੁਸੀਂ ਇੱਕ ਕੰਮ ਕਰਨ ਦਾ ਜਨੂਨ ਰੱਖਦੇ ਹੋ, ਤੁਸੀਂ ਇੱਕ ਡਾਕਟਰੀ ਪੇਸ਼ੇ ਨੂੰ ਛੱਡ ਕੇ ਲੋਕਾਂ ਦੀ ਸੇਵਾ ਲਈ ਆਏ ਹੋ। ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ, ਅਸੀਂ ਤੁਹਾਡਾ ਮਾਣ ਸਤਿਕਾਰ ਕਰਦੇ ਹਾਂ, ਪਰ Malout ਵਾਲਿਆਂ ਦੀ ਗੱਲ ਵੀ ਸੁਣੋ। Malout ਵਾਲਿਆਂ ਦੇ ਜਿਹੜੇ ਰਹਿੰਦੇ ਕੰਮ ਨੇ ਉਹ ਪੂਰੇ ਕਰਵਾਓ, ਗ੍ਰੀਨ ਵੈਲੀ ਰੋਡ ਬਣਵਾਓ, ਪਾਣੀ ਦਾ ਤੇ ਸੀਵਰ ਦੀ ਨਿਕਾਸੀ ਦਾ ਕੰਮ ਕਰਵਾਓ। ਇਹ ਜ਼ਰੂਰੀ ਹੈ, ਕਿਉਂਕਿ ਤੁਹਾਡੇ ਇੰਜੀਨੀਅਰ, ਤੁਹਾਡੇ ਡਿਪਾਰਟਮੈਂਟ ਦੇ ਜਿਹੜੇ Malout ਦੇ ਅਧਿਕਾਰੀ ਨੇ ਸ਼ਾਇਦ ਤੁਹਾਨੂੰ ਗੁੰਮਰਾਹ ਕਰ ਰਹੇ ਨੇ। ਤੁਹਾਨੂੰ ਸ਼ਾਇਦ ਪਤਾ ਹੋਵੇ ਕਿ Malout ਦੇ ਵਿੱਚ ਐਸਡੀਐਮ ਸਾਹਿਬ ਦੀ ਕੁਰਸੀ ਵੀ ਖਾਲੀ ਪਈ ਹੈ। ਆਖਿਰਕਾਰ ਤਹਿਸੀਲ Malout ਹੈ, ਦੋ ਹਲਕਿਆਂ ਨੂੰ ਲੱਗਦੀ ਹੈ, ਜਿਸ ਦੇ ਵਿੱਚ ਲੰਬੀ ਹਲਕਾ ਵੀ ਹੈ ਤੇ Malout ਹਲਕਾ ਵੀ ਹੈ, ਲੇਕਿਨ ਉੱਥੇ ਐਸਡੀਐਮ ਹੀ ਨਹੀਂ ਹੈ। ਕੁਰਸੀ ਸੁਬਾਹ ਦੇਖਦੀ ਹੈ ਕਿ ਸ਼ਾਇਦ ਐਸਡੀਐਮ ਸਾਹਿਬ ਆਉਣਗੇ, ਲੇਕਿਨ ਉਹ ਕੁਰਸੀ ਸ਼ਾਮ ਨੂੰ ਨਿਰਾਸ਼ ਹੋ ਕੇ ਮੁੜ ਜਾਂਦੀ ਹੈ।
ਆਖਿਰਕਾਰ ਸਵਾਲਾਂ ਦੇ ਜਵਾਬ ਤੁਸੀਂ ਵੀ ਆਪਣੀ ਕੈਪਸ਼ਨ ਜਾਂ ਫਿਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ, ਤਾਂ ਕਿ ਸ਼ਾਇਦ ਇਹ ਸਵਾਲਾਂ ਜ਼ਰੂਰ ਤੁਹਾਨੂੰ ਕੌੜੇ ਵੀ ਲੱਗੇ ਹੋਣਗੇ, ਲੇਕਿਨ Malout ਦਾ ਸੁਧਾਰ ਜਾਂ ਫਿਰ ਲੰਬੀ ਦਾ ਸੁਧਾਰ ਇਹ ਜ਼ਰੂਰ ਹੋਣਾ ਚਾਹੀਦਾ ਹੈ, ਕਿਉਂਕਿ Malout ਸ਼ਹਿਰ ਪਾਣੀ ਦੇ ਵਿੱਚ ਡੁੱਬਿਆ ਪਿਆ। ਅਧਿਕਾਰੀ ਸ਼ਾਇਦ ਲੱਗਦਾ ਕਿ ਅਣਗਹਿਲੀ ਵਰਤ ਰਹੇ ਨੇ। ਜਿੱਥੋਂ ਤੱਕ ਸਾਡੇ ਸੂਤਰ ਕਹਿੰਦੇ ਨੇ ਕਿ ਅਧਿਕਾਰੀ ਆਪਣੀ ਮਨਮਰਜ਼ੀ ਕਰ ਰਹੇ ਨੇ, ਕਿ ਮੰਤਰੀ ਸਾਹਿਬ ਦੇ ਫੋਨ ਤੋਂ ਬਾਅਦ ਵੀ ਅੱਜ ਵੀ ਸ਼ਾਇਦ ਪਾਣੀ ਉੱਥੇ ਖੜਾ ਹੈ। ਲੇਕਿਨ ਕੀ ਹੋਵੇਗਾ Malout ਸ਼ਹਿਰ ਦੇ ਵਿੱਚ? ਕੀ ਮੰਤਰੀ ਦੇ ਇਸ ਐਕਸ਼ਨ ਤੋਂ ਬਾਅਦ ਅਧਿਕਾਰੀਆਂ ਦੇ ਕੰਨਾਂ ਦੇ ਵਿੱਚ ਕੁਝ ਸੁਣੇਗਾ? ਕਿ ਅਧਿਕਾਰੀ ਖਾਨਾ ਪੂਰਤੀ ਕੋਈ ਕਰਨਗੇ ਜਾਂ ਅਧਿਕਾਰੀ ਆਪਣੇ ਦਿਲੋਂ ਮਿਹਨਤ ਦੇ ਨਾਲ ਇਹ ਕੰਮ ਕਰਨਗੇ? ਸਵਾਲ ਬਹੁਤ ਸੇ ਨੇ। ਇਸ ਸਵਾਲਾਂ ਦੇ ਘੇਰੇ ਦੇ ਵਿੱਚ ਅਧਿਕਾਰੀ ਨੇ ਜਾਂ ਫਿਰ Malout ਦੇ ਲੋਕਾਂ ਦੇ ਸਵਾਲ ਨੇ। Malout ਦੇ ਲੋਕ ਕੀ ਕਹਿਣਾ ਚਾਹੁੰਦੇ ਨੇ? Malout ਦੇ ਲੋਕ ਕਿਸ ਤਰ੍ਹਾਂ ਦੇ ਸਵਾਲ ਕਰਨਾ ਚਾਹੁੰਦੇ ਨੇ? Malout ਦੇ ਲੋਕ ਕਿਸ ਤਰ੍ਹਾਂ ਦਾ ਕੰਮ ਚਾਹੁੰਦੇ ਨੇ? ਪਰ ਇਹ ਤਾਂ ਕੈਬਨਿਟ ਮੰਤਰੀ ਨੇ ਜਿਹੜੇ ਉਹ ਦਿਲੋਂ ਚਾਅ ਨਾਲ ਕਰ ਰਹੇ ਨੇ। ਕੈਬਨਿਟ ਮੰਤਰੀ ਨੇ ਕੰਮ ਤਾਂ ਕਰ ਰਹੇ ਨੇ, ਕੰਮ ਚੰਗੇ ਕਰ ਰਹੇ ਨੇ, ਲੇਕਿਨ ਕੁਝ ਕੁ ਸੁਧਾਰ ਲਿਆਉਣ ਦੀ ਲੋੜ ਹੈ।